ਬਠਿੰਡਾ ਦੀ ਭੂਚੋ ਮੰਡੀ ਪੁਲਿਸ ਚੌਂਕੀ ਦੇ ਬਾਹਰ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਥਾਣੇ ਦੇ ਬਾਹਰ ਬੈਠੇ ਲੋਕਾਂ ਤੇ ਅਤੇ ਆਪ ਦੇ ਵਿਧਾਇਕ ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਟਰੱਕ ਯੂਨੀਅਨ ਦੇ ਲੋਕ ਅਤੇ ਮੰਡੀ ਵਾਸੀ ਕਿਸੇ ਮਾਮਲੇ 'ਚ ਇਨਸਾਫ ਲਈ ਥਾਣੇ ਦੇ ਬਾਹਰ ਧਰਨਾ ਲਗਾਈ ਬੈਠੇ ਸੀ। ਇਸੇ ਦੌਰਾਨ ਹੀ ਗੱਡੀ ਤੇ ਆਏ ਹਮਲਾਵਰਾਂ ਨੇ ਠਾਹ-ਠਾਹ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਗਈਆਂ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਧਰਨਾਕਾਰੀਆਂ ਨੇ ਦੱਸਿਆ ਕਿ ਵਿਧਾਇਕ ਜਗਸੀਰ ਸਿੰਘ ਹੋਰਾਂ ਤੇ ਗੋਲੀ ਲੱਗ ਸਕਦੀ ਸੀ, ਪਰ ਉਹ ਵਾਲ-ਵਾਲ ਬਚੇ।
ਅਸੀਂ ਇੱਥੇ ਟਰੱਕ ਯੂਨੀਅਨ ਦੇ ਸਾਡੇ ਕੁਝ ਸਾਥੀ ਸੀਗੇ, ਕੁਝ ਮੰਡੀ ਨਿਵਾਸੀ ਸੀਗੇ, ਘੱਟੋ ਘੱਟ ਮਿਲਾ ਕੇ 100-150 ਲੋਕ ਅਸੀਂ ਦਰੀਆਂ ਵਿਛਾ ਕੇ ਬੈਠੇ ਸੀ ਵੀ ਤੁਸੀਂ ਦੋਸ਼ੀਆਂ ਨੂੰ ਜਲਦ ਫੜੋ, ਕਿਉਂਕਿ ਕੱਲ੍ਹ ਵੀ ਕਹਿ ਕੇ ਗਏ, ਅੱਜ ਵੀ ਉਹ ਫੋਨ ਤੇ ਧਮਕੀਆਂ ਦੇਈ ਜਾਂਦੇ ਆ। ਔਰ ਉਹਨਾਂ ਨੇ ਜਦੋਂ ਇੰਨੀ ਗੱਲ ਕਰਦੇ ਕਰਦੇ ਇੱਧਰੋਂ ਇੱਕ ਫਾਰਚੂਨਰ ਗੱਡੀ ਆਈ, ਜਿਹਦੇ 'ਚ ਰਾਤ ਵਾਲੇ ਉਹ ਦੋ ਦੋਸ਼ੀ ਤੇ ਇੱਕ ਦੋ ਉਹਨਾਂ ਦੇ ਨਾਲ ਹੋਰ ਅਣਪਛਾਤੇ ਵਿਅਕਤੀ ਸੀ। ਉਹਨਾਂ ਨੇ ਉੱਤਰ ਕੇ ਪਹਿਲਾਂ ਤਾਂ ਗੱਡੀ ਉੱਤੇ ਚੜ੍ਹਾ ਦੇਣੀ ਸੀ, ਹਾਰਨ ਦੱਬ ਕੇ ਪੂਰੀ ਸਪੀਡ ਤੇ ਜਮਾਂ ਧਰਨੇ ਦੇ ਕੋਲ ਗੱਡੀ ਰੋਕੀ, ਭੱਜ ਕੇ ਜਾਨ ਬਚਾਈ ਸਭ ਨੇ। ਤੇ ਉਹਨਾਂ ਨੇ ਨਾਲ ਦੀ ਨਾਲ ਹਵਾਈ ਫਾਇਰਿੰਗ ਕਰਤੀ। ਹਵਾਈ ਫਾਇਰਿੰਗ ਕਰਕੇ ਤੇ ਪਿਸਟਲ ਲੈ ਕੇ ਆਪਦਾ ਤੇ ਚੌਂਕੀ ਦੇ ਅੰਦਰ ਵੜ ਗਏ। ਚੌਂਕੀ ਦੇ ਅੰਦਰ ਗਾਰਡ ਘੱਟ ਸੀ। ਅਸੀਂ ਚੌਂਕੀ ਵਾਲਿਆਂ ਨੂੰ ਵੀ ਕਿਹਾ ਵੀ ਤੁਸੀਂ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕਰੋ ਵੀ ਇਹ ਕਿਸੇ ਦਾ ਨੁਕਸਾਨ ਨਾ ਕਰ ਦੇਣ, ਪਰ ਫਾਇਰਿੰਗ ਕੋਈ ਹੋਈ ਨਹੀਂ। ਉਸ ਦੋਸ਼ੀ ਦਾ ਜਦੋਂ ਪਿਸਤੌਲ ਥੱਲੇ ਡਿੱਗਿਆ ਤਾਂ ਫਿਰ ਉਸ ਨੂੰ ਸਾਡੀ ਜਿਹੜੀ ਪਬਲਿਕ ਸੀ ਉਹਨੇ ਕਾਬੂ ਪਾਇਆ ਤੇ ਉਹਦੀ ਛਿੱਤਰ ਪਰੇਡ ਵੀ ਕੀਤੀ। ਉਸ ਤੋਂ ਬਾਅਦ ਹੁਣ ਦੋ ਵਿਅਕਤੀ ਇੱਥੇ ਫੜੇ ਹੋਏ ਆ, ਇੱਕ ਦਾ ਨਾਮ ਕੁੰਡੀ ਹੈ ਕੋਈ ਗੁਰਸੇਵਕ ਸਿੰਘ ਚੱਕਾਂ ਤੋਂ, ਤੇ ਇੱਕ ਜਿਹੜਾ ਜਗਜੀਤ ਸਿੰਘ ਨਥਾਣੇ ਵਾਲਾ ਹੈਗਾ ਟਰੱਕਾਂ ਵਾਲਾ, ਤੇ ਦੋ ਹਜੇ ਭੱਜੇ ਹੋਏ ਨੇ ਜੋ ਫਾਰਚੂਨਰ ਆਪਦੀ ਭਜਾ ਕੇ ਲੈ ਗਏ। ਹੁਣ ਅੱਜ ਡੀਐਸਪੀ ਸਾਹਿਬ ਆਏ ਆ ਇੱਥੇ, ਇਹਨਾਂ ਨੂੰ ਅਸੀਂ ਸਾਰੀ ਗੱਲਬਾਤ ਦੱਸੀ ਹੈ ਵੀ ਇਸ ਤਰ੍ਹਾਂ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਵੀ ਇਹਨਾਂ ਦਾ ਜਿਹੜਾ ਕੋਈ ਮਸਲਾ ਸੀ ਅਸੀਂ ਬੈਠ ਬੈਠ ਕੇ ਬਾਰ-ਬਾਰ ਰਿਕੁਐਸਟ ਵੀ ਕੀਤੀ ਇਹਨਾਂ ਨੂੰ, ਪਰ ਇਹ ਕਿਸੇ ਗੱਲ ਤੇ ਨਹੀਂ ਆਏ। ਇਹ ਜਿਹੜਾ ਨੰਗਾ ਨਾਚ ਖੇਡਿਆ ਗਿਆ, ਇਹ ਬਹੁਤ ਵੱਡਾ ਡਰ ਤੇ ਭੈ ਦਾ ਮਾਹੌਲ ਹੈ। ਜਿਸ ਕਾ ਖਾਕੀ ਵਰਦੀ ਵੀ ਸੇਫ ਨਹੀਂ। ਐਮਐਲਏ ਸਾਹਿਬ ਖੁਦ ਧਰਨੇ 'ਚ ਬੈਠੇ ਸੀ, ਉਹਨਾਂ ਨੇ ਵੀ ਭੱਜ ਕੇ ਜਾਨ ਬਚਾਈ। ਫਾਇਰਿੰਗ ਐਮਐਲਏ ਸਾਹਿਬ ਤੇ ਵੀ ਹੋਈ, ਮੇਰੇ ਤੇ ਵੀ ਹੋਈ, ਔਰ ਖੁਦਾ ਨਾ ਖਾਸਤਾ ਵੀ ਗੋਲੀ ਕਿਸੇ ਦੇ ਲੱਗੀ ਨਹੀਂ, ਬਚ ਗਈ, ਕਿਉਂਕਿ ਉਹਦਾ ਘਬਰਾਏ ਹੋਏ ਦਾ ਪਿਸਤੌਲ ਡਿੱਗ ਪਿਆ। ਡਿੱਗਣ ਤੋਂ ਬਾਅਦ ਉਹ ਜਿਹੜਾ ਦੋਸ਼ੀ ਆ ਉਹ ਕਾਬੂ ਹੋਇਆ। ਹੁਣ ਡੀਐਸਪੀ ਸਾਹਿਬ ਨੇ ਕਿਹਾ ਕਿ ਇਹ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਬਾਕੀ ਲੋਕਾਂ ਦੇ ਅਸਲੇ ਸਭ ਦੇ ਜਮ੍ਹਾਂ ਕਰਾਏ ਹੋਏ ਨੇ ਇਲੈਕਸ਼ਨ ਕੋਡ ਕਰਕੇ, ਪਰ ਇਹ ਦੋਸ਼ੀ ਨੰਗੇ ਰਿਵਾਲਵਰ ਲਈ ਫਿਰਦੇ ਆ, ਜਿਨ੍ਹਾਂ ਤੇ ਕਿ ਤਕੜੀ ਤੋਂ ਤਕੜੀ ਸਖਤ ਤੋਂ ਸਖਤ ਧਾਰਾ ਲੱਗਣੀ ਚਾਹੀਦੀ ਹੈ ਔਰ ਇਹਨਾਂ ਦੇ ਅਸਲਿਆਂ ਦੇ ਲਾਇਸੈਂਸ ਰੱਦ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ, ਤਾਂ ਕਿ ਇਹ ਕਿਸੇ ਅਣਹੱਤੇ ਨਿਹੱਤੇ ਵਿਅਕਤੀ ਦਾ ਕੋਈ ਕਿਸੇ ਦੀ ਕੁੱਟਮਾਰ ਜਾਂ ਕੋਈ ਕਤਲ ਨਾ ਕਰ ਸਕਣ।
ਇਹ ਸਰਦਾਰ ਬਿੰਡਾ ਜੀ ਦੇ ਦੱਸਣ ਮੁਤਾਬਕ, ਜੋ ਕਿ ਐਮਸੀ ਨੇ ਇੱਥੋਂ ਦੇ, ਰਾਤ ਲਗਭਗ 11:30 ਵਜੇ, 11:30, 10 ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ। ਇਸ ਸੰਬੰਧ ਦੇ ਵਿੱਚ ਸਾਡੇ ਐਮਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ।
ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਛ MC ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜ੍ਹਾ ਹੀ ਸੀ, ਉੱਥੇ ਤੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਈ ਅਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਵੀ ਉੱਤੇ ਚੜ੍ਹਾ ਦੇਣੀ ਸੀ। ਜਿੰਨੇ ਵੀ ਉੱਥੇ 100-200 ਬੰਦਾ ਸੀਗਾ ਭੱਜ ਕੇ ਪਾਸੇ ਹੋਏ ਅਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ। ਉਹ ਇਹ ਗੁੰਡਾਗਰਦੀ ਕਰੀ ਹੈ, ਇਹ ਅਕਾਲੀ ਦਲ ਦੀ ਸ਼ਹਿ 'ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ। ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ 50,000 ਤੋਂ ਵੱਧ ਇੱਥੋਂ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਇਸ ਵਾਰ ਫੇਰ ਇਹ ਸੀਟ ਅੱਗੇ ਜਿੱਤੂਗੀ ਅਤੇ ਇਸ ਕਰਕੇ ਇਹ ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਇਹ ਕੌਣ ਕੌਣ ਸੀ ਜੀ, ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ, ਉਹਨੇ ਫਾਇਰਿੰਗ ਕਰੀ ਹੈ।
ਜੀ। ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ, ਗੁਰਦਾਸ ਸਿੰਘ ਸੀਗਾ, ਇੱਕ ਮੰਨੂ ਮਨੋਜ।
ਜੀ। ਜੀ। ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ ਜੀ।
ਪ੍ਰਧਾਨ ਵੀ ਰਹੇ। ਹਾਂਜੀ।
ਤੁਸੀਂ ਕਹਿੰਦੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਦੋਂ ਛੱਡ ਗਏ ਸੀ?
ਨਹੀਂ ਜੀ, ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜ੍ਹਾ ਜਿਹਾ ਉਲਟ ਚੱਲਣ ਲੱਗ ਗਿਆ ਸੀਗਾ।
ਜੀ।
ਯੂਨੀਅਨ ਦੇ ਉੱਥੇ ਐਂ ਪੁਲਿਸ ਵਾਲੇ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤਾਂ ਕਬਜ਼ਾ ਥੋੜ੍ਹਾ ਲੈਣਾ ਹੁੰਦਾ।
ਜੀ। ਹੂੰ।
ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ, 200 ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ।
ਹੂੰ। ਹੂੰ।
ਉਹ ਇਸ ਨੂੰ ਲਾਤਾ ਸੀ ਅਤੇ ਹੁਣ ਇਹ ਸਾਡੇ ਤੋਂ ਮਤਲਬ
ਹੂੰ। ਪਾਰਟੀ
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ?
ਬਾਗੀ ਸੀ, ਇਹ ਅਸੀਂ ਬਣਾਇਆ ਸੀ।
ਪਹਿਲਾਂ ਤੁਸੀਂ?
ਹਾਂਜੀ, ਪਾਰਟੀ ਅਸੀਂ ਤਾਂ ਇਹਨੂੰ ਛਡਾਈ ਨਹੀਂ ਹੈ ਅਤੇ ਆਪ ਹੀ ਤੋਂ ਪਾਸੇ ਕਰਤਾ ਸੀ।
ਪਾਰਟੀ ਛੱਡਤੀ ਸੀ ਜੀ ਇਹਨਾਂ ਨੇ ਫਿਰ? ਪਾਸੇ ਕਰ।
ਹਾਂਜੀ ਹਾਂਜੀ।
ਇਹ ਤੁਹਾਡੇ ਤੇ ਵੀ ਕੋਈ ਫਾਇਰ ਵਗੈਰਾ ਹੋਇਆ, ਜਿਵੇਂ ਚਰਚਾ ਹੋ ਰਹੀ ਹੈ ਜੀ?
ਨਹੀਂ, ਉਹ ਤਾਂ ਜੀ ਫਾਇਰਿੰਗ ਦਾ ਸਾਰਿਆਂ 'ਤੇ ਹੀ ਹੋ ਗਿਆ।
ਮੌਕੇ ਤੇ ਮੌਜੂਦ ਹੀ ਸੀਗੇ ਐਮਐਲਏ ਸਾਹਿਬ ਇੱਥੇ।
ਮੌਕੇ 'ਤੇ ਮੌਜੂਦ ਮੈਂ, ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ। ਮੈਨੂੰ ਅਜੇ 5 ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ।
ਉਧਰ ਜਦੋਂ ਇਸ ਮਾਮਲੇ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵਿਧਾਇਕ ਦੇ ਕੋਈ ਵੀ ਗੋਲੀ ਨਹੀਂ ਵੱਜੀ। ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ।
ਇਹ ਮੈਂ ਜਿਹੜੀ ਵੀਡੀਓ ਹੈਗੀ ਹੈ, ਇਹ ਜਿਹੜਾ ਇਨਸੀਡੈਂਟ ਅੱਜ ਸਵੇਰੇ ਭੁੱਚੋ ਮੰਡੀ ਦੇ ਵਿੱਚ ਹੋਇਆ, ਉਹਦੀ ਕਲੈਰੀਫਿਕੇਸ਼ਨ ਵਾਸਤੇ ਬਣਾਈ ਜਾ ਰਹੀ ਹੈ ਜੀ। ਅੱਜ ਹੋਇਆ ਇਹ ਹੈ ਕਿ ਜਿਹੜੇ ਅਕਿਊਜ਼ਡ ਹੈਗੇ ਨੇ ਚਾਰ, ਤੇ ਇਹਨਾਂ ਦੀ ਜਿਹੜੀ ਮੰਡੀ ਦੇ ਲੋਕ ਹੈਗੇ ਆ, ਉਹਨਾਂ ਦੀ ਆਪਸ 'ਚ ਕੋਈ ਤਕਰਾਰਬਾਜ਼ੀ ਸੀਗੀ, ਪ੍ਰੋਬਲਮ ਸੀਗੀ, ਜੋ ਇਹਨਾਂ ਨੇ ਆਪਸ ਦੇ ਵਿੱਚ ਇਹਨਾਂ ਦੀ ਕੱਲ੍ਹ ਰਾਤ ਨੂੰ ਕੋਈ ਕਹਾਸੁਣੀ ਹੋਈ ਸੀਗੀ। ਉਸ ਸੰਬੰਧ ਵਿੱਚ ਜਿਹੜੇ ਮੰਡੀ ਵਾਸੀ ਹੈਗੇ ਆ, ਉਹ ਆਪਣੀ ਜਿਹੜੀ ਹੈ ਵਰਜਨ ਹੈਗੀ ਹੈ, ਕੰਪਲੇਂਟ ਹੈਗੀ ਹੈ, ਉਹ ਚੌਕੀ ਦਿਖਾਣ ਆਏ ਸੀਗੇ। ਜੋ ਇਹ ਅਕਿਊਜ਼ਡ ਹੈਗੇ ਨੇ, ਇਹ ਉਹਨਾਂ ਦੀ ਆਪਸ ਲਾਗਤਬਾਜ਼ੀ ਕਾਰਨ ਉਹ ਇੱਥੇ ਇਹਨਾਂ ਦੇ ਨਾਲ ਲੜਾਈ ਝਗੜਾ ਕਰਨ ਦੀ ਨੀਅਤ ਦੇ ਨਾਲ ਆਏ ਸੀਗੇ। ਜੋ ਇਹ ਵਰਜਨ ਚੱਲ ਰਿਹਾ ਹੈਗਾ ਵੀ ਇਹਨਾਂ ਨੇ ਐਮਐਲਏ ਸਾਹਿਬ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਫਾਲਸ ਹੈ। ਅਸਲੀਅਤ ਇਹ ਹੈ ਕਿ ਐਮਐਲਏ ਸਾਹਿਬ ਮੰਡੀ ਵਾਸੀਆਂ ਦੀ ਗੱਲ ਸੁਣਨ ਵਾਸਤੇ ਆਏ ਸੀਗੇ। ਜੋ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਜਿਹੜੇ ਇਹ ਅਕਿਊਜ਼ਡ ਹੈਗੇ ਆ, ਜਗਜੀਤ ਸਿੰਘ, ਸੇਵਕ ਸਿੰਘ, ਗੁਰਦਾਸ ਸਿੰਘ ਤੇ ਇਹਨਾਂ ਨੇ ਜਿਹੜਾ ਹੈਗਾ ਇਹ ਆ ਕੇ ਲੜਾਈ ਝਗੜਾ ਕੀਤਾ ਹੈਗਾ ਤੇ ਜਗਜੀਤ ਸਿੰਘ ਨੇ ਜਿਹੜਾ ਆਪਣਾ ਲਾਇਸੈਂਸੀ ਰਿਵਾਲਵਰ ਹੈਗਾ, ਉਹਦੇ ਨਾਲ ਫਾਇਰ ਵੀ ਓਪਨ ਕੀਤਾ ਹੈ। ਜੋ ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ, FIR register ਕਰ ਰਹੇ ਹਾਂ ਤੇ ਇਹ ਕਲੈਰੀਫਾਈ ਅਸੀਂ ਕਰਨਾ ਚਾਹੁੰਦੇ ਹਾਂ ਕਿ MLA ਸਾਹਿਬ ਦਾ ਕੋਈ ਇਹਦੇ 'ਚ ਇਨਵੋਲਵਮੈਂਟ ਨਹੀਂ ਸੀ, ਨਾ ਕੋਈ ਉਹਨਾਂ ਤੇ ਅਟੈਕ ਕੀਤਾ ਗਿਆ ਹੈਗਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕੀਤੀ ਜਾਵੇਗੀ ਅਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਪੁਲਿਸ ਥਾਣੇ ਦੇ ਅੱਗੇ ਗੋਲੀ ਚੱਲਣੀ, ਇਸ ਵਾਰਦਾਤ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗੁੰਡੇ ਲੋਕ ਪੁਲਿਸ ਅਤੇ ਕਾਨੂੰਨ ਦੇ ਡਰ ਤੋਂ ਕਿੰਨਾ ਬੇਖੌਫ ਹੋ ਚੁੱਕੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।